ਮਿਸਾਲ ਸਾਰੀ ਦੁਨੀਆ ਵਿੱਚ ਅਦੁੱਤੀ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਹਿਧਰਮਣੀ ਅਤੇ ਦਵੇਂ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਮਾਤਾ ਸਨ। ਮਾਤਾ ਜੀ ਨੇ ਨੰਨ੍ਹਾ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਮਾਤਾ ਸਾਹਿਬਜ਼ਾਦੇ ਫਤਿਹ ਸਿੰਘ ਜੀ ਨੂੰ ਛੋਟੀ ਉਮਰੋਂ ਤੋਂ ਹੀ ਸੱਚੀ ਧਰਮ ਅਤੇ ਨਿਸ਼ਚਾ ਦੀ ਰਾਹ 'ਤੇ ਜੋੜਿਆ। ਜਦੋਂ ਮੁਸ਼ਕਿਲਾਂ ਦਾ ਸਮਾਂ ਆਇਆ ਅਤੇ ਸਰਹਿੰਦ ਸਰਹਿੰਦ ਦੀ ਕੋਠੜੀ ਵਿੱਚ ਉਹ ਆਪਣੇ ਨੰਨ੍ਹੇ ਸਿੰਘ ਸਮੇਤ ਕੈਦ ਕੀਤੀਆਂ ਗਈਆਂ, ਤਾਂ ਤਾਂ ਵੀ ਗੁਜਰੀ ਜੀ ਨੇ ਹੌਸਲਾ ਨਹੀਂ ਹਾਰਿਆ। ਕਠੋਰ ਠੰਡ, ਭੁੱਖ ਤੇ ਤਕਲੀਫਾਂ ਨੂੰ ਜਵਾਬ ਕਰਦੇ ਹੋਏ ਉਹ ਬੱਚਿਆਂ ਨੂੰ ਨਾਮ ਬਾਣੀ ਸਿਖਾਉਂਦੀ ਰਹੀ। ਉਹ ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਫਰਮਾਨ ਨੂੰ ਵੀ ਸਬਰਤਾ ਨਾਲ ਦੁਨੀਆ ਅਤੇ ਆਖਰੀ ਸਾਹ ਤੱਕ ਧਰਮ ਤੇ ਸੱਚ ਦੇ ਮਾਰਗ 'ਤੇ ਕਾਇਮ ਰੱਖਿਆ। ਮਾਤਾ ਗੁਜਰੀ ਜੀ ਜੀ ਨੇ ਮਾਤਾ ਗੁਜਰੀ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਇੱਕ ਮਾਂ ਦਾ ਪਿਆਰ, ਉਸਦੀ ਹਿੰਮਤ ਅਤੇ ਉਸਦੀ ਸ਼ਰਧਾ ਕਿਵੇਂ ਪੂਰੀ ਕੌਮ ਲਈ ਪ੍ਰਸ਼ਾਨ ਬਣ ਸਕਦੀ ਹੈ। ਉਹ ਸੱਚਮੁੱਚ ਸਿੱਖ ਧਰਮ ਦੀ ਇੱਕ ਅਮਰ ਸ਼ਹੀਦ, ਇੱਕ ਦ੍ਰਿੜ ਨਿ ਨਿਸ਼ਚੇ ਮਾਂ ਸਨ, ਜਿਨ੍ਹਾਂ ਦਾ ਨਾਂ ਇਤਿਹਾਸ ਵਿੱਚ ਸਦਾ ਸੋਨੇ ਦੇ ਅੱਖਰਾਂ ਵਿੱਚ ਨਾਲ ਲਿਖਿਆ ਗਿਆ। ਧੰਨਵਾਦ।